नाभ्याशीषो संवर्तकपभ्यां तथा लोकान् कल्पयन् तद्भ्योमस्तु गोविन्दं तुभ्यं समर्पयेत नैवेद्यं नैवेद्यानि समर्पयामि। प्राणाय स्वाहा, पानाय स्वाहा, ज्ञानाय स्वाहा, उदानाय स्वाहा। व्योमाय स्वाहा, ओम सोमाय स्वाहा। नैवेद्यं नैवेद्यानि समर्पयामि। मुखे आचमनीयं समर्पयामि। भगवती दुर्गा देवी नमः। पानी दे थोड़ा। मुखे आचमनीयं समर्पयामि। वेदन्ते मुखे आचमनीयं समर्पयामि। पुनर्जल स्नानं समर्पयामि। भगवती दुर्गा देवी नमः। नाभ्यासेष्णु सोमतकपभ्यां तथा लोकान् कल्पयन् तद्भ्योमस्तु गोविन्दं तुभ्यं समर्पयेत्। नैवेद्यं नैवेद्यानि समर्पयामि। भगवती दुर्गा देव्यै नमः। जयकारा शेरावाली दा, बोल सांचे दरबार की। ਜਗਦੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ। ਬੋਲ ਸਾਂਚੇ ਦਰਬਾਰ ਕੀ।
ਭਾਜੀ, ਉਸਤਾਦ ਜੀ, ਇਹਨੂੰ ਕਹਿ ਦਿਓ ਸੰਕਟ ਡਾਊਨ।
ਸੇਵਾ ਕਮੇਟੀ ਪਿੰਡ ਉੱਗੀ ਨੂੰ ਦੁਸਹਿਰੇ ਵਾਸਤੇ 2 ਲੱਖ ਰੁਪਏ ਦਾ ਯੋਗਦਾਨ। ਜੈਕਾਰਾ ਮਰਖੀਆਂ ਵਾਲੇ ਦਾ, ਜੈਕਾਰਾ ਮਰਖੀਆਂ ਵਾਲੇ ਦਾ। ਬਹੁਤ ਵੱਡਾ ਯੋਗਦਾਨ ਦੁਸਹਿਰੇ ਵਾਸਤੇ ਲਾਲਾ ਜੀ ਵੱਲੋਂ, ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ 2 ਲੱਖ ਦੀ ਸੇਵਾ ਦੁਸਹਿਰਾ ਕਮੇਟੀ ਨੂੰ ਕੀਤੀ ਆ ਜੀ। ਤੇ ਲਾਲਾ ਜੀ, ਉਧਰ ਸਾਰਾ ਦਿਨ ਤੁਸੀਂ ਸਾਡੇ ਕੋਲ ਹੀ ਰਹਿਣਾ ਵਾ ਜੀ। ਤੇ 2 ਲੱਖ ਕ੍ਰਿਕਟ ਟੀਮ ਨੂੰ ਦਿੱਤਾ ਜੀ ਟੂਰਨਾਮੈਂਟ ਵਾਸਤੇ ਜੀ। 2 ਲੱਖ ਰੁਪਇਆ ਕ੍ਰਿਕਟ ਟੀਮ ਨੂੰ ਜੀ। ਕਰੋ ਮਾਸ਼ਾਅੱਲਾ ਦਾ। ਟੋਟਲ 4 ਲੱਖ ਰੁਪਇਆ ਲਾਲਾ ਜੀ ਵੱਲੋਂ ਨੌਜਵਾਨ ਦੁਸਹਿਰਾ ਕਮੇਟੀ ਤੇ ਨੌਜਵਾਨ ਕ੍ਰਿਕਟ ਕਮੇਟੀ ਨੂੰ ਦਿੱਤਾ ਵਾ 2-2 ਲੱਖ ਰੁਪਇਆ। ਅਸੀਂ ਲਾਲਾ ਜੀ ਦਾ ਤਹਿ ਦਿਲੋਂ ਸਾਰੀ ਕਮੇਟੀ ਧੰਨਵਾਦ ਕਰਦੀ ਹੈ ਜੀ। ਚਲੋ ਮਾਸ਼ਾਅੱਲਾ।
ਓ ਸਾਚੇ ਦਰਬਾਰ ਕੀ ਜੈ, ਦਰਬਾਰ ਕੀ ਜੈ।
ਲੋ ਜੀ, ਡੇ 3 ਦੇ ਵਿੱਚ ਲਾਲਾ ਜੀ ਦਾ ਸਨਮਾਨ ਹਿਮਾਚਲੀ ਕੈਪ ਦੇ ਨਾਲ ਕੀਤਾ ਗਿਆ ਜੀ ਸਾਡੇ ਗੋਰਾ ਜੀ, ਮਲੀ ਭਾਈ। ਤੇ ਤੁਹਾਡੀ ਜਾਣਕਾਰੀ ਬਾਰੇ ਦੱਸ ਦਈਏ ਕਿ ਲਾਲਾ ਜੀ ਵੱਲੋਂ 2 ਲੱਖ ਰੁਪਈਆ ਨੌਜਵਾਨ ਦੁਸਹਿਰਾ ਕਮੇਟੀ ਨੂੰ ਦੁਸਹਿਰਾ ਕਰਾਉਣ ਵਾਸਤੇ ਦਿੱਤਾ ਗਿਆ ਵਾ ਤੇ 2 ਲੱਖ ਰੁਪਈਆ ਕ੍ਰਿਕਟ ਟੀਮ ਨੂੰ ਜਾਂ ਮਰਾਸ਼ਾ ਕ੍ਰਿਕਟ ਅਕੈਡਮੀ ਨੂੰ ਕਮੇਟੀ ਨੂੰ ਦਿੱਤਾ ਗਿਆ ਜੀ। ਤੇ ਲਾਲਾ ਜੀ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। ਯਾ ਗਰਮਾ ਗਰਮ ਜਲੇਬੀਆਂ ਬਣ ਰਹੀਆਂ ਜੀ, ਪਕੌੜੇ ਬਣ ਰਹੇ ਆ ਗਰਮਾ ਗਰਮ। ਤੇ ਤੁਹਾਡੇ ਪਤਾ ਮੈਂ ਦੱਸ ਦਈਏ ਕਿ ਸਾਰਾ ਲੰਗਰ ਜਿਹੜਾ ਉਹ ਦੇਸੀ ਘਿਓ 'ਚ ਤਿਆਰ ਕੀਤਾ ਜਾ ਰਿਹਾ। ਦੇਖੋ, ਦੇਸੀ ਘਿਓ ਦੇ ਪੀਪੇ ਪਏ ਆ, ਮੱਠੀਆਂ ਪਈਆਂ ਵਾ ਤੇ ਦੇਸੀ ਘਿਓ ਦਾ ਕਿਹੜਾ ਵੇਸਣ ਹੈ ਨਾ, ਉਹ ਵੀ ਇੰਸਟੈਂਟ ਇੱਥੇ ਰੋਜ਼ ਹੀ ਤਿਆਰ ਕੀਤਾ ਜਾਂਦਾ ਵਾ। ਤੇ ਮਿਲ ਗਿਆ, ਮਿਲ ਗਿਆ ਪੰਡਤ ਜੀ। ਸਾਡੇ ਪੰਡਤ ਜੀ ਆ, ਇਹਨਾਂ ਦੀ ਸੇਵਾ ਵੀ ਬੜੀ ਆ। ਤੇ ਆਹ ਦੇਖੋ ਪਕੌੜੇ। ਹਾਂਜੀ ਦੋਸਤੋ, ਉੱਗੀ ਵਾਲੇ ਭਗਤਾਂ ਨੂੰ ਸਾਰਿਆਂ ਨੂੰ ਦੱਸ ਦਈਏ ਕਿ ਸਭ ਤੋਂ ਪਹਿਲੀ ਸ਼ੁਰੂਆਤ ਲੰਗਰ ਉੱਗੀ ਵਾਲਿਆਂ ਦੀ ਇਸ ਜਗ੍ਹਾ ਤੋਂ ਹੋਈ ਸੀ, ਬਾਬੇ ਡੋਡੇ ਦੀ ਜਗ੍ਹਾ ਤੋਂ। ਤੇ ਇੱਥੇ ਜਿਹੜਾ ਅੰਗਰੇਜ਼ਾਂ ਦੇ ਸਮੇਂ ਦਾ ਬ੍ਰਿਜ ਆ ਇੱਧਰਲੀ ਸਾਈਡ, ਲੈਫਟ ਹੈਂਡ ਸਾਈਡ ਤੇ। ਤੇ ਪਾਣੀ ਦੇਖੋ, ਵਾਹ, ਇੱਥੇ ਵੀ ਲੰਗਰ ਲੱਗਾ ਹੋਇਆ। ਤੁਹਾਨੂੰ ਬਾਬਾ ਜੀ ਨਾਲ ਮਿਲਾਉਂਦੇ ਆ ਜੀ। ਬਾਬਾ ਜੀ, ਰਾਮ ਰਾਮ।
ਰਾਮ ਰਾਮ। ਓਹੋ।
ਕੀ ਹਾਲ ਚਾਲ ਬਾਬਾ ਜੀ, ਠੀਕ ਹੋ?
ठीक है, ठीक है, ठीक है, ठीक है।
ਓਏ ਬੰਦੇ ਪਹੁੰਚੇ ਹੋਏ ਆ।
वाला कहाँ है?
ਮੈਂ ਹੀ ਆ ਪੁਲਿਸ ਵਾਲਾ।
तू ही है पुलिस वाला?
ਹਾਂਜੀ ਹਾਂਜੀ ਹਾਂਜੀ।
और वो दूसरे दो?
वो आएंगे, बाद में आएंगे।
हैं?
बाद में आएंगे जी।
ठीक है, ठीक है।
ਹਾਂਜੀ ਹਾਂਜੀ। ਲਓ ਜੀ, ਕਾਂਗੜਾ ਫੋਰਟ ਚ ਮਿਲਿਆ ਸੱਪ। ਉਹ ਤੁਹਾਡਾ ਭਲਾ, ਵਾਹ, ਬੜਾ ਤਗੜਾ ਸੱਪ ਆ ਬਈ।
ਦੇਖੋ ਜੀ, ਸੱਪ ਦਾ ਬੱਚਾ ਹੀ ਕਹਿ ਸਕਦੇ ਇਹਨੂੰ।
ਅੱਖ ਨਾਲ ਲੜ ਅੱਜ ਅੱਖ ਲੈਣ ਦੇ, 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 ਬਾਬਾ ਰੋਡੇ ਸ਼ਾਹ ਕਦੀ ਦੂਰ ਨਾ ਕਰੀ। ਅੱਖ ਨਾਲ ਲੜ ਅੱਜ ਅੱਖ ਲੈਣ ਦੇ, ਬਾਬਾ ਰੋਡੇ ਸ਼ਾਹ ਕਦੀ ਦੂਰ ਨਾ ਕਰੀ। ਅੱਖ ਨਾਲ ਲੜ ਅੱਜ ਅੱਖ ਲੈਣ ਦੇ, ਓ ਬਾਬਾ ਰੋਡੇ ਸ਼ਾਹ ਕਦੀ ਦੂਰ ਨਾ ਕਰੀ। ਅੱਖ ਨਾਲ ਲੜ ਅੱਜ ਅੱਖ ਲੈਣ ਦੇ, ਬਾਬਾ ਰੋਡੇ ਸ਼ਾਹ ਕਦੀ ਦੂਰ ਨਾ ਕਰੀ। ਅੱਖ ਨਾਲ ਲੜ ਅੱਜ ਅੱਖ ਲੈਣ ਦੇ, ਬਾਬਾ ਰੋਡੇ ਸ਼ਾਹ ਕਦੀ ਦੂਰ ਨਾ ਕਰੀ। ਅੱਖ ਨਾਲ ਲੜ ਅੱਜ ਅੱਖ ਲੈਣ ਦੇ, ਬਾਬਾ ਰੋਡੇ ਸ਼ਾਹ ਕਦੀ ਦੂਰ ਨਾ ਕਰੀ। ਅੱਖ ਨਾਲ ਲੜ ਅੱਜ ਅੱਖ ਲੈਣ ਦੇ, ਬਾਬਾ ਰੋਡੇ ਸ਼ਾਹ ਕਦੀ ਦੂਰ ਨਾ ਕਰੀ। ਤੈਨੂੰ ਦੇਖ ਦੇਖ ਜ਼ਿੰਦਗੀ ਨੂੰ ਕੱਟੀ ਜਾਂਦੇ ਆ, ਤੈਨੂੰ ਦੇਖ ਦੇਖ ਜ਼ਿੰਦਗੀ ਨੂੰ ਕੱਟੀ ਜਾਂਦੇ ਆ, ਤੈਨੂੰ ਦੇਖ ਦੇਖ ਜ਼ਿੰਦਗੀ ਨੂੰ ਕੱਟੀ ਜਾਂਦੇ ਆ, ਦੇਖ ਦੇਖ ਜ਼ਿੰਦਗੀ ਨੂੰ ਕੱਟੀ ਜਾਂਦੇ ਆ, ਤੈਨੂੰ ਦੇਖ ਦੇਖ ਜ਼ਿੰਦਗੀ ਨੂੰ ਕੱਟੀ ਜਾਂਦੇ ਆ, ਤੈਨੂੰ ਦੇਖ ਦੇਖ ਜ਼ਿੰਦਗੀ ਨੂੰ ਕੱਟੀ ਜਾਂਦੇ ਆ, ਤੈਨੂੰ ਦੇਖ ਦੇਖ ਜ਼ਿੰਦਗੀ ਨੂੰ ਕੱਟੀ ਜਾਂਦੇ ਆ, ਦੇਖ ਦੇਖ ਜ਼ਿੰਦਗੀ ਨੂੰ ਕੱਟੀ ਜਾਂਦੇ ਆ, ਦੇਖ ਦੇਖ ਜ਼ਿੰਦਗੀ।
ਲਓ ਜੀ, ਟਾਈਮ ਹੋ ਗਿਆ ਵਾ 1:30 ਤੋਂ 2 ਵਜੇ ਦੇ ਵਿਚਕਾਰ ਤੇ ਅਸੀਂ ਹੁਣ ਵਾਪਸੀ ਕਰਨ ਲੱਗੇ ਆ ਪਿੰਡ ਨੂੰ। ਤੇ ਸਾਹਮਣੇ ਕੁਲਫੀਆਂ ਦਾ ਲੰਗਰ ਹਜੇ ਵੀ ਲੱਗਾ ਹੋਇਆ ਵਾ। ਇਹ 3 ਦਿਨ ਲਗਾਤਾਰ ਚੱਲਣਾ ਲੰਗਰ ਜੀ ਕੁਲਫੀਆਂ ਦਾ। ਤੇ ਸਾਡੇ ਮੰਗਾ ਭਾਜੀ ਹੋਣੀ, ਹਾਂਜੀ ਹਾਂਜੀ, ਅਮਿਤ ਭਾਜੀ, ਕਰਨ ਭਾਜੀ, ਘੋੜਾ ਭਾਜੀ ਆਹ।
Jai mata di.
Jai mata di. ਲਓ ਜੀ, ਵਾਪਸੀ ਦੀਆਂ ਤਿਆਰੀਆਂ ਜੀ, ਜਾਣ ਦੀਆਂ ਵਾਪਸ ਘਰ ਨੂੰ। ਤਕਰੀਬਨ ਮੁੰਡੇ ਜਿੰਨੇ ਵੀ ਆ ਉਹਨਾਂ ਨੇ ਵਾਪਸੀ ਕਰ ਲੈਣੀ ਆ ਤੇ ਬਾਕੀ ਕੱਲ ਲੰਗਰ ਸਮਾਪਤ ਆ ਜੀ। ਕੰਜਕਾਂ ਪੂਜਨ ਤੋਂ ਬਾਅਦ ਲੰਗਰ ਸਮਾਪਤ ਆ। ਹੁਣ ਤੁਹਾਨੂੰ ਦਿਖਾਉਣ ਜਾ ਰਹੇ ਆ ਜੀ ਭਾਜੀ ਹੁਣੀ, ਜਿਨ੍ਹਾਂ ਨੇ ਖੜੀ ਲੱਤ ਤੇ ਮੈਂ ਕਹਿੰਦਾ ਜੀ ਇੰਨੀ ਰੋਟੀ ਲਾਈ ਆ ਜੀ ਸਾਰੀ ਸੰਗਤ ਨੂੰ, ਜਿਹੜੀ ਰੋਟੀ ਲੱਥੀ ਆ ਇਹ ਭਾਜੀ ਹੁਣਾਂ ਨੇ। ਭਾਜੀ, ਕਿੰਨਾ ਕੁਇੰਟਲ ਆਟਾ ਗੁੰਨਤਾ? 5.5 ਕੁਇੰਟਲ ਆਟਾ, ਇਹ 6 ਕੁਇੰਟਲ ਹੋਰ ਗੁੰਨਣਾ। ਨਹੀਂ, ਅੱਜ ਅੱਜ ਅੱਛਾ ਅੱਛਾ, ਓਕੇ ਓਕੇ। ਮਤਲਬ ਕਿ ਤਿੰਨਾਂ ਦਿਨਾਂ ਦੇ ਵਿੱਚ, ਮਤਲਬ ਕਿ ਢਾਈ ਦਿਨ ਦੇ ਵਿੱਚ। ਕਿਆ ਬਾਤ ਹੈ ਜੀ। ਦੇਖੋ ਕਿੰਨੀ ਰੋਟੀ ਸੰਗਤ ਨੇ ਖਾਧੀ ਆ। ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੀ ਹਰ ਇੱਕ ਜਿਹੜਾ ਵੀ ਜਿੱਥੋਂ ਦਾ ਵੀ ਸੰਗਤ ਆਈ ਇੱਥੇ ਆ ਕੇ ਉਹਨਾਂ ਨੇ ਭੋਜਨ ਛਕਿਆ ਵਾ। ਤੁਸੀਂ ਜੋ ਵੀ ਸ਼ਰਧਾ ਅਨੁਸਾਰ ਜੋ ਵੀ ਭੇਟਾ ਦਿੱਤੀ ਆ, ਉਹ ਸਾਰੀ ਲੰਗਰ ਰਾਹੀਂ ਵੱਖ-ਵੱਖ ਸੰਗਤਾਂ ਨੇ ਖਾਧੀ ਆ ਜੀ। ਤੇ ਦੇਖੋ ਤੁਸੀਂ ਗਾਰਬੇਜ ਦੇਖੋ, ਇਹ ਸਾਰਾ ਇੱਕ ਜਗ੍ਹਾ ਰੱਖਿਆ। ਇਹ ਜਾਣ ਲੱਗੇ ਸਾਰਾ ਡੰਪ ਤੇ ਸਿੱਟ ਕੇ ਆਉਣਾ ਵਾ ਜੀ। ਤੇ ਇਹ ਵਾਲੀ ਗੱਡੀ ਜਿਹਦੇ ਵਿੱਚ ਗੱਡੀ 'ਚ ਆਏ ਸੀਗੇ। ਤੇ ਇਹ ਰਸਤਾ, ਮੌਸਮ ਜਦੋਂ ਆਏ ਸੀ ਉਦੋਂ ਕਾਫੀ ਬਾਰਿਸ਼ ਹੋ ਰਹੀ ਸੀਗੀ, ਪਰ ਹੁਣ ਬਾਰਿਸ਼ ਖਤਮ ਹੋ ਗਈ ਆ, ਮੌਸਮ ਸਾਫ਼ ਆ, ਪਰ ਪਹਾੜਾਂ ਵਾਲੇ ਅਜੇ ਵੀ ਬੱਦਲ ਨੇ। ਤੇ ਸਾਡੇ ਇਹ ਭਾਈ ਹੁਣੀ ਚੱਲੇ ਆ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ। ਇਹ ਚੱਲੇ ਆ ਜੀ, ਸੰਗਤਾਂ ਚੱਲੀਆਂ ਘਰਾਂ ਨੂੰ। ਜੈ ਲਾਲਾ ਜੀ। ਸੰਗਤ ਚੱਲੀ ਹੈ ਜੀ, ਸੰਗਤ ਜੀ। ਬਲੌਗ the and ਅਸੀਂ ਕਰਾਂਗੇ ਜਦੋਂ ਅਸੀਂ ਘਰੇ ਪਹੁੰਚ ਗਏ, ਉਦੋਂ ਤੱਕ ਬਲੌਗ ਚੱਲਦਾ ਰਹਿਣਾ ਵਾ। ਤੇ ਉਹ ਦੇਖੋ ਗੱਡੀਆਂ, ਸੰਗਤਾਂ ਜਾ ਰਹੀਆਂ ਭਰ ਭਰ ਕੇ ਗੱਡੀਆਂ, ਇਹ ਜਾ ਰਹੇ Kangra devi ਨੂੰ ਜੀ। ਤੇ ਸੰਗਤ ਜੀ, ਤੁਹਾਡੇ ਤੋਂ ਲੰਗਰ ਤੋਂ ਆਗਿਆ ਲੈ ਰਹੇ ਆ, ਪਰ ਰਸਤੇ ਵਿੱਚ ਤੁਹਾਨੂੰ ਲੰਗਰ ਮਹਾਮਾਈ ਦੇ ਜਿਹੜੇ ਲੱਗੇ ਹੋਏ ਰਸਤੇ 'ਚ, ਨਾਲੇ ਖਾਵਾਂਗੇ ਤੇ ਨਾਲੇ ਦਿਖਾਵਾਂਗੇ। ਤੇ ਸਾਡੇ ਆਰਿਅਨ ਵਰਮਾ ਜੀ ਪਹੁੰਚੇ ਹੋਏ ਆ ਜੀ। ਇਹਨਾਂ ਲਓ।
ॐ प्राणाय स्वाहा, ॐ अपानाय स्वाहा, ॐ व्यानाय स्वाहा, ॐ समानाय स्वाहा, ॐ व्योमाय स्वाहा। ॐ नैवेद्यान्ते मुखे आचमनीयं समर्पयामि। भगवती दुर्गा देव्यै नमः।
ਤਿਲਕ ਲਾਈ ਨੰਨੂ ਨੰਨੂ।
ਥੋੜਾ ਠੰਡਾ ਦੇ ਦੋ ਇੱਕ ਭਾਈ।
ਆ ਜਾਓ ਜੀ, ਆ ਜਾਓ, ਤੁਸੀਂ ਵੀ ਆਓ, ਆ ਜਾਓ ਸਾਰੇ। ਜੈਕਾਰਾ ਕਾਂਗੜੇ ਵਾਲੇ ਜੀ ਦਾ। ਹੇ ਵੇ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ। ਜੈਕਾਰਾ ਹੈ ਬਾਬਾ ਬਾਬਾ ਜੀ ਦਾ। ਕੰਜਕਾਂ ਅੱਗੇ ਬੇਨਤੀ ਹੈ ਕਿ ਮੂੰਹ ਖੇਡ ਕੇ ਸਾਰਿਆਂ ਨੂੰ ਆਸ਼ੀਰਵਾਦ ਦਿਓ, ਸਾਰੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ, ਸਾਰੇ ਰਾਜੀ ਰਾਜੀ ਰਹਿਣ ਅਤੇ ਮੁੜ ਕੇ ਅਗਲੇ ਸਾਲ ਤੁਹਾਡੇ ਫਿਰ ਦਰਸ਼ਨ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਨੂੰ Jai mata di, ਜੈ ਮਾਤਾ ਦੀ। ਬੁਲਾਓ ਜੀ। ਉਠਾ ਦਿਓ ਇੱਕ ਵਾਰੀ ਬੱਚਿਆਂ ਨੂੰ। ਹੁਣ ਮੈਂ ਜਿਹੜੇ ਸੇਵਾਦਾਰ ਵੀਰ ਸੇਵਾ ਕਰਦੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਲਾਈਨ 'ਚ ਆ ਕੇ ਆਪਣਾ ਆਪਣਾ ਪ੍ਰਸ਼ਾਦ ਜ਼ਰੂਰ ਗ੍ਰਹਿਣ ਕਰੋ। ਪਹਿਲਾਂ ਆਪਣਾ ਪ੍ਰਸ਼ਾਦ ਲੈ ਲਓ ਸਾਰੇ ਸੇਵਾਦਾਰ, ਫਿਰ ਆਪਾਂ ਲੰਗਰ ਸ਼ੁਰੂ ਕਰਦੇ ਆ ਜੀ। ਪੰਡਤ ਜੀ, ਦਿਓ ਸਾਰੇ ਸੇਵਾਦਾਰਾਂ ਨੂੰ ਪ੍ਰਸ਼ਾਦ।
और हम भविष्य में भी ये कार्यक्रम करते रहें, अच्छी सुंदरता की तरह भव्य रूप कार्यक्रम को हो, क्योंकि एक बंदे का या 5 बंदे का 10 बंदे का काम नहीं होता है। यज्ञ तो यज्ञ होता है, यज्ञों में तो लाखों आदमी जुड़ते हैं और वहाँ लाखों आदमियों की जरूरत होती है। तो वहाँ एक चींटी से लेकर एक हाथी तक का बल हमारे को चाहिए होता है। ये नहीं कि हाथी चाहिए, मगर चींटी के बिना भी हमारा काम नहीं चलेगा। तो चींटी से लेकर के हाथी बड़ा बलवान होता है, तो हाथी तक सभी लोगों का सहयोग हमारे को प्राप्त होता है, तब ये कार्य संपन्न होते हैं। और हमारी तरफ से, मेरी तरफ से, या मेरी कमेटी की तरफ से, या लाला अग्रवाल की तरफ से, या किसी और लोगों की तरफ से, हम गुस्से में कई बार हो जाता है, बोल दिया जाता है, जल्दबाजी में लंगर में थके होते हैं सभी लोग, तो कोई भी दिल से पड़ा मेरा वीर जो है, दिल में ये बात मत रखना। मैं दोनों हाथ जोड़ करके और शीश नमस्कार करता हूँ, अपने दिल में कोई चीज की ये न रखें। और माँ भगवती से मैं अरदास करता हूँ कि हमारे लाला जी ने मेरे को यहाँ इस पिंड में, जिस पिंड में मैं से आया है, हमारा लंगर लगा, मैं उस मंदिर का पुजारी हूँ। इन लोगों ने मेरे को फूल की तरह रखा है, जैसे गुलाब का फूल खिलता है तैसे हम रहते हैं गुलाब की तरह। मेरी एक अरदास है, मैं संसार में हर चीज से संपन्न हूँ, मुझे किसी भी चीज का लालच नहीं है। मेरे को मेरे गुरु जी ने इतना दिया है कि मैं 7 जन्म में भी नहीं हूँ, मेरे को प्राप्त हो सकता है, मगर मुझे कुछ नहीं चाहिए। मेरे एक यजमान है, बस उस यजमान का झोली भर जाए तो मेरे को एक शांति सा मेरा जीवन धन्य हो जाए।
ਬੋਲ ਸਾਚੇ ਦਰਬਾਰ ਕੀ ਜੈ।
तो ये आशीर्वाद माँ भगवती बमड़ को भैरव जी आप अपनी कृपा बरसाए रखें, और आपकी कृपा अगर बरस गई तो अगले वर्ष आप देखेंगे तो जगह का सौंदर्य जो चेंज हुआ मिलेगा आपको। और यहाँ इतनी भीड़ जुटेगी, इतनी भीड़ जुटेगी, एक रिकॉर्ड फिट हो जाएगा, वो भी आप माँ भगवती की कृपा से, मेरे द्वारा नहीं। आपकी दृष्टि हमारे ऊपर बनी रहेगी तो हम सुंदर से सुंदर आयोजन करेंगे जिसमें कि आप लोगों को किसी चीज की शिकायत नहीं आएगी। एक बार पुनः मैं आपके चरणों में और समस्त सेवादारों से, हलवाइयों से, साउंड वाला, हमारे ट्रक ड्राइवर जी, हमारे किसी भी सदस्य से, मंदिर कमेटी की तरफ से, लंगर कमेटी की तरफ से कोई किसी का कोई सिक्का गुजरा नहीं। मैं हाथ जोड़ करके प्रार्थना करता हूँ और माता जो है अपना आशीर्वाद आप सभी भक्तों को सदैव बनाए रखे, सुख शांति और समृद्धि, यश आपके शत्रुओं का नाश हो, आपके घर में अन्न धन वारी बरकत की बरसात हो और स्वस्थ रहें, प्रसन्न रहें। जय माता दी, जय माता दी, जय माता दी।
ਬਹੁਤ ਬਹੁਤ ਧੰਨਵਾਦ ਪੰਡਤ ਜੀ ਦਾ, ਸਾਰੇ ਸੇਵਾਦਾਰਾਂ ਜੀ, ਸਾਡਾ ਪ੍ਰਬੰਧਕ ਕਮੇਟੀ ਕੋ ਸਿਰ ਝੁਕਾ ਕੇ ਅਸੀਂ ਨਮਸਕਾਰ ਕਰਦੇ ਹਾਂ। ਤੁਸੀਂ ਲਗਾਤਾਰ 4 ਦਿਨ ਮਾਂ ਦੇ ਦਰਬਾਰ ਤੇ ਦਿਲ ਨਾਲ ਸੇਵਾ ਕੀਤੀ ਆ। ਜੇ ਸਾਡੀ ਕਮੇਟੀ ਕੋਲੋਂ ਕਿਸੇ ਸੇਵਾਦਾਰ ਨੂੰ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਕਮੇਟੀ ਵੱਲੋਂ ਤੁਹਾਡੇ ਕੋਲ ਮਾਫੀ ਮੰਗਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਕਮੇਟੀ ਦਾ ਸਾਥ ਦਿੰਦੇ ਰਹੋਗੇ ਤੇ ਮਹਾਮਾਈ ਦੇ ਭੰਡਾਰੇ ਇਸ ਤਰ੍ਹਾਂ ਲੱਗਦੇ ਰਹਿਣਗੇ। ਜੈ ਕਰਾ Maa Chintapurni ji ਦਾ। ਏ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਕੋਨੀ। ਹੁਣ ਮੈਂ ਬੇਨਤੀ ਕਰੂੰਗਾ ਲਾਲਾ ਜੀ ਨਾਲ ਜਿਹੜੀਆਂ ਬੱਚੀਆਂ ਆਈਆਂ ਵਾ, ਉਹ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਆ ਜਾਓ ਗਿਆਨੀ ਭਾਜੀ, ਨਨੂ ਆ ਵੀ ਨਾਲ ਮੁੱਕੇ ਇੱਧਰ ਪਾਸੇ ਆ ਭਾਈ, ਇਹਦਾ ਨਾਮ ਹੋ।
ਬੋਲ ਸਾਚੇ ਦਰਬਾਰ ਕੀ।
ਲੋ ਜੀ, ਪਹੁੰਚ ਚੁੱਕੇ ਆ। ਕਿੱਥੇ ਪਹੁੰਚੇ ਭਾਜੀ? ਚਾਚਾ ਜੀ,
ਇਹ ਆਪਾਂ ਪਹੁੰਚ ਚੱਲੇ ਆ ਜੀ, ਅੰਬ ਰੋਡ ਤੇ ਆ ਜੀ।
ਅੰਬ ਰੋਡ ਤੇ। ਇੱਕ ਨਾ ਬਹੁਤ ਮਾੜੀ ਘਟਨਾ ਹੋਈ ਕਿ ਸਾਡੇ ਚਾਚਾ ਜੀ ਦਾ ਫੋਨ ਟੁੱਟ ਗਿਆ ਹੈਂ, ਤੇ ਉਹ ਕਿਹੜੇ ਬਲੌਗ ਹੁਣ ਭਾਈ ਕਹਿੰਦੇ, ਮੈਂ ਚਾਚਾ ਜੀ ਕਹਿੰਦੇ ਕਿੱਦਾਂ ਦੇਖਾਂ, ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੇ ਬਾਰੇ ਸੋਚਦੇ ਆਪਾਂ।
ਹੱਲ ਕਰਨਾ ਪੈਣਾ ਜੀ ਚਾਚਾ ਜੀ ਦਾ।
ਚਾਚਾ ਜੀ
ਠੀਕ ਹੈ ਜੀ, ਚਾਚਾ ਜੀ ਦਾ ਉਹਦਾ ਹੈਗਾ ਆਈਫੋਨ।
ਉਹ ਚਲਾਉਂਦੇ ਨਹੀਂ,
ਲੈ ਕੇ ਆਇਆ ਸੀਗਾ ਕਿੱਥੋਂ ਚਾਚਾ?
ਲਓ ਜੀ, ਲੱਕੀ ਭਾਈ ਰਸਤੇ 'ਚ ਰੁਕੇ ਆ ਜੀ ਸੰਗਤ ਜੀ। ਤੇ ਇਹ ਹੈਗਾ ਜੀ ਗਲਿਆਰੇ ਤੋਂ ਜਾ ਰਿਹਾ ਇਹ ਊਨਾ ਰੋਡ ਆ। ਤੇ ਰੋਡ ਬਹੁਤ ਵਧੀਆ, ਮੌਸਮ ਬਹੁਤ ਸ਼ਾਨਦਾਰ ਹੋਇਆ ਪਿਆ ਜੀ, ਸਭ ਦੀਆਂ ਗੱਡੀਆਂ ਲੱਗੀਆਂ ਹੋਈਆਂ ਚਾਰੇ। ਤੇ ਦੇਖੋ ਜੀ, ਜਾਣ ਲੱਗੇ ਵੀ ਕਾਫੀ ਬਾਰਿਸ਼ ਮਿਲੀ ਸੀਗੀ ਤੇ ਹੁਣ ਵਾਪਸ ਜਾ ਰਹੇ ਆ ਤੇ ਫਿਰ ਮਾਮਾ ਕਹਿੰਦੇ ਨਵਾ ਕੇ ਲੈ ਕੇ ਆਉਣਾ ਵਾ ਤੇ ਨਵਾ ਕੇ ਭੇਜਣਾ ਵਾ। ਇਹ ਦੇਖੋ ਗੱਡੀਆਂ ਦਾ ਕਾਫਲਾ ਜਾ ਰਿਹਾ ਉੱਗੀ ਵਾਲਿਆਂ ਦਾ। ਤੇ ਮੂਹਰੇ ਗੱਡੀ ਆਪਣੇ ਮਧੂ ਸਾਹਿਬ ਦੀ, ਸੌਰੀ ਲੱਕੀ ਭਾਈ ਦੀ, ਲੱਕੀ ਤਿਵਾੜੀ ਜੀ ਦੀ। ਉਸ ਤੋਂ ਅੱਗੇ ਹੈਗੀ ਆ ਜੀ ਸਾਡੇ ਗਗਨ ਤਿਵਾੜੀ ਜੀ। ਉਸ ਤੋਂ ਅੱਗੇ ਹੈਗੇ ਜੀ ਸਣੀ ਸੰਗਤ ਸਾਹਿਬ ਸਾਡੇ ਪੰਜਾਬ ਪੁਲਿਸ। ਤੇ ਸਭ ਤੋਂ ਪਿੱਛੇ ਦੋਜੀ ਸਾਹਿਬ, ਪਟਰਾ ਸਾਹਿਬ, ਹੈਪੀ ਪਟਰਾ ਜੀ। ਤੁਸੀਂ ਦੇਖੋ ਕਿ ਇਹ ਕਿਹੜਾ ਰੋਡ ਆ, ਗਲਿਆਰੇ ਤੋਂ ਜਾ ਰਿਹਾ ਵਾ ਜੀ ਊਨਾ ਸਾਈਡ। ਊਨੇ ਤੋਂ ਅਸੀਂ ਜਾਣਾ ਜੀ ਜਲੰਧਰ। ਤੇ ਚਲੋ ਜੀ ਆਪਾਂ ਪਤਾ ਨਹੀਂ ਹੁਣ ਕਿੱਥੇ ਪਹੁੰਚ ਗਏ ਆ, ਦੇਖਦੇ ਆ। 24 ਕਿਲੋਮੀਟਰ ਹੁਣ ਜਾ ਰਹੇ ਹਾਂ ਆਪਾਂ ਊਨਾ। 24 ਕਿਲੋਮੀਟਰ ਊਨਾ ਜਾਵਾਂਗੇ, ਉਸ ਤੋਂ ਬਾਅਦ ਫਿਰ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਜਲੰਧਰ, ਜਲੰਧਰ ਤੋਂ ਉੱਗੀ, ਉੱਗੀ ਤੋਂ ਘਰ, ਘਰ ਤੋਂ ਥਾਣੇ। ਚਲੋ ਠੀਕ ਹੈ ਜੀ।